The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
15 ਅਗਸਤ 2025 ਦਿਨ ਸ਼ੁੱਕਰਵਾਰ, ਸਾਉਣ ਮਹੀਨੇ ਦੀ 30 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜੂਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਹੁਣ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਉਪਲਬਧ ਕਰਾਉਂਦੇ ਆ ਜੀ। ਅੱਜ ਦੇ ਪ੍ਰੋਗਰਾਮ ਵਿੱਚ ਆਪਾਂ ਗੱਲਬਾਤ ਕਰਾਂਗੇ ਏਅਰ Canada ਦੀ ਹੜਤਾਲ ਦੀ, ਜਿਹਦੇ ਨਾਲ ਹਜ਼ਾਰਾਂ ਲੋਕ ਮੁਸ਼ਕਲ ਦੇ ਵਿੱਚ ਆ ਗਏ ਆ, ਪ੍ਰਭਾਵਿਤ ਹੋਏ ਆ। ਨਾਲੇ ਗੱਲ ਕਰਾਂਗੇ ਸਰੀ ਦੇ ਇੱਕ ਮਾਪਿਆਂ ਦੀ, ਉਹਨਾਂ ਨੇ ਅਪੀਲ ਕੀਤੀ ਆ ਆਪਣੇ ਇੱਕ ਨਿਰਦੋਸ਼ ਬੱਚੇ ਵਾਸਤੇ, ਜਿਹਨੂੰ ਕਿ ਕੁਝ ਸਾਲ ਪਹਿਲਾਂ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ। ਟਰੰਪ ਅਤੇ ਪੁਤਿਨ ਦੀ ਹਾਈ ਪ੍ਰੋਫਾਈਲ ਮੀਟਿੰਗ ਅਲਾਸਕਾ ਦੇ ਵਿੱਚ ਸ਼ੁਰੂ ਹੋ ਚੁੱਕੀ ਆ। ਕੀ ਵਾਪਰਿਆ ਅੱਜ, ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ। ਨਾਲੇ ਗੱਲਬਾਤ ਕਰਾਂਗੇ ਆਰਐਸਐਸ ਦੀ, ਰਾਸ਼ਟਰੀ ਸਵੈਮ ਸੇਵਕ ਸੰਘ, ਜਿਨ੍ਹਾਂ ਦੇ ਵਾਸਤੇ ਕਦੀ ਟਰੰਪ ਦੇਵਤਾ ਹੁੰਦਾ ਸੀ, ਪਰ ਹੁਣ ਰਾਖਸ਼ ਬਣ ਚੁੱਕਿਆ। ਅਖੀਰ ਦੇ ਵਿੱਚ ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਵੱਲੋਂ ਜ਼ਾਹਰ ਕੀਤੇ ਆਪਣੇ ਭੈੜੇ ਮਨਸੂਬਿਆਂ ਦੀ, ਕਿ ਅੰਦਰ ਕੀ ਉਹ ਲਈ ਬੈਠੇ ਆ, ਅੱਜ ਖੁੱਲ੍ਹ ਕੇ ਬੋਲ ਪਏ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, ਜਿੱਥੇ ਕਿ ਏਅਰ Canada, Canada ਦੀ ਸਭ ਤੋਂ ਵੱਡੀ ਏਅਰਲਾਈਨ ਹੜਤਾਲ ਤੇ ਲਗਭਗ ਚਲੇ ਗਈ ਪ੍ਰਤੀਤ ਹੋ ਰਹੀ ਹੈ। ਉਹਨਾਂ ਦੇ ਜਿਹੜੇ ਕਰਮਚਾਰੀ ਨੇ 10,000 ਦੇ ਕਰੀਬ, ਜਿਨ੍ਹਾਂ ਵਿੱਚ ਵੱਡੀ ਗਿਣਤੀ ਵਿੱਚ ਫਲਾਈਟ ਅਟੈਂਡੈਂਟਸ ਨੇ, ਏਅਰ ਹੋਸਟੈਸਸ ਨੇ, ਉਹਨਾਂ ਵੱਲੋਂ ਇਹ ਹੜਤਾਲ ਸ਼ੁਰੂ ਕੀਤੀ ਜਾ ਰਹੀ ਹੈ। ਕਾਰਨ ਇਹੀ ਕਿ ਉਹਨਾਂ ਨੂੰ ਬਣਦੀ ਤਨਖਾਹ ਨਹੀਂ ਦਿੱਤੀ ਜਾ ਰਹੀ, ਕੰਮਕਾਰ ਦੇ ਅਸੂਲ ਜਿਹੜੇ ਉਹ ਕਹਿੰਦੇ ਤੇ ਮਾਹੌਲ ਸਹੀ ਨਹੀਂ ਆ। ਪਿਛਲੇ ਕੁਝ ਹਫ਼ਤਿਆਂ ਤੋਂ ਇਹ ਗੱਲਬਾਤ ਦਾ ਦੌਰ ਚੱਲ ਰਿਹਾ ਸੀ ਏਅਰ Canada, ਉਹਨਾਂ ਦੇ ਕਰਮਚਾਰੀ ਅਤੇ ਉਹਨਾਂ ਦੀ ਯੂਨੀਅਨ ਦੇ ਵਿਚਾਲੇ, ਪਰ ਗੱਲਬਾਤ ਕਿਸੇ ਸਿਰੇ ਨਹੀਂ ਲੱਗੀ। ਕੱਲ੍ਹ ਏਅਰ Canada ਵੱਲੋਂ ਕਿਹਾ ਗਿਆ ਸੀਗਾ ਕਿ ਉਹ ਤਨਖਾਹਾਂ ਵਧਾਉਣ ਲਈ ਰਾਜ਼ੀ ਹੈ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਸੀਗਾ ਕਿ ਦੇਖੋ, ਅਸੀਂ ਤਨਖਾਹਾਂ ਦੇ ਵਿੱਚ 38% ਵਾਧਾ ਕਰ ਰਹੇ ਹਾਂ, ਸਹੂਲਤਾਂ ਦੇਣ ਲਈ ਤਿਆਰ ਹਾਂ, ਪਰ ਗੱਲਬਾਤ ਕਿਸੇ ਸਿਰੇ ਨਹੀਂ ਲੱਗੀ। ਸਿੱਟੇ ਵਜੋਂ ਏਅਰ Canada ਵੱਲੋਂ ਬਹੁਤ ਸਾਰੀਆਂ ਫਲਾਈਟਸ ਰੱਦ ਕੀਤੀਆਂ ਜਾ ਰਹੀਆਂ ਆ ਤੇ ਜਿਵੇਂ ਹੁਣ ਲੱਗ ਹੀ ਰਿਹਾ ਕਿ ਇਹ ਹੜਤਾਲ ਟਲਣੀ ਬੜੀ ਮੁਸ਼ਕਲ ਆ, ਤਾਂ ਕੱਲ੍ਹ ਨੂੰ ਏਅਰ Canada ਦੇ ਪੂਰੀ ਦੁਨੀਆ ਦੇ ਵਿੱਚ ਜਹਾਜ਼ ਖੜ੍ਹ ਜਾਣਗੇ, ਕਿਉਂਕਿ ਏਅਰ Canada ਇੱਕ ਬਹੁਤ ਵੱਡੀ ਏਅਰਲਾਈਨ ਆ। ਇੱਥੇ Canada ਦੇ ਵਿੱਚ ਚੱਲਣ ਦੇ ਨਾਲ ਨਾਲ ਪੂਰੀ ਦੁਨੀਆ ਦੇ ਵਿੱਚ ਇਹਨਾਂ ਦੀਆਂ ਉਡਾਣਾਂ ਜਾਂਦੀਆਂ, ਸੋ ਇਹਦੇ ਨਾਲ ਪੂਰੀ ਦੁਨੀਆ ਦੇ ਲੋਕ ਪ੍ਰਭਾਵਿਤ ਹੋਣਗੇ। ਅੱਜ ਜਿਹੜੀ ਯੂਨੀਅਨ ਇਹਨਾਂ ਨੂੰ ਰਿਪਰੈਜ਼ੈਂਟ ਕਰਦੀ ਆ, ਨੁਮਾਇੰਦਗੀ ਕਰਦੀ ਆ, ਉਹਨਾਂ ਵੱਲੋਂ, ਕਿਊਪੀ ਵੱਲੋਂ Canada ਦੇ ਇੰਪਲੋਇਮੈਂਟ ਮੰਤਰੀ, ਯਾਨੀ ਕਿ ਨੌਕਰੀਆਂ ਦੇ ਬਾਰੇ ਮੰਤਰੀ ਪੈਟੀ ਹੈਜਡੂ ਨੂੰ ਵੀ ਅਪੀਲ ਕੀਤੀ ਗਈ ਆ ਕਿ ਏਅਰ Canada ਵੱਲੋਂ ਹੁਣ ਤੁਹਾਨੂੰ ਕਿਹਾ ਜਾਣਾ ਕਿ ਤੁਸੀਂ ਵਿਚੋਲਗੀ ਕਰੋ, ਕਿਉਂਕਿ ਜਿਹੜੀਆਂ ਵੱਡੀਆਂ ਕਾਰਪੋਰੇਸ਼ਨਾਂ ਹੁੰਦੀਆਂ, ਵੱਡੇ ਅਦਾਰੇ ਹੁੰਦੇ ਆ, ਖਾਸ ਕਰਕੇ ਜ਼ਰੂਰੀ ਕੰਮਾਂ ਦੇ ਨਾਲ ਸੰਬੰਧਿਤ, ਉਹਦੇ ਵਿੱਚ Canada ਸਰਕਾਰ ਕਈ ਵਾਰੀ ਵਿਚੋਲਗਿਰੀ ਕਰਦੀ ਆ। ਜਦੋਂ ਰੇਲਵੇ ਦੀਆਂ ਸਟ੍ਰਾਈਕਸ ਹੋਈਆਂ, ਉਦੋਂ ਵੀ Canada ਸਰਕਾਰ ਵੱਲੋਂ ਵਿਚੋਲਗਿਰੀ ਕੀਤੀ ਗਈ। ਜਦੋਂ Canada ਪੋਸਟ ਦੀ ਹੜਤਾਲ ਹੋਈ ਆ, ਉਹਨਾਂ ਵੱਲੋਂ ਵਿਚੋਲਗੀ ਕੀਤੀ ਗਈ ਵੀ ਤਾਂ ਕਿ ਲੋਕ ਖੱਜਲ ਨਾ ਹੋਣ। ਹੁਣ ਏਅਰ Canada ਚਾਹੁੰਦੀ ਆ ਵੀ ਕਿਸੇ ਤਰੀਕੇ Canada ਸਰਕਾਰ ਵਿੱਚ ਦਖਲ ਦੇਵੇ ਅਤੇ ਇਹ ਹੜਤਾਲ ਹੋਣ ਨਾ ਦੇਵੇ। ਦੂਜੇ ਪਾਸੇ ਯੂਨੀਅਨ ਅਤੇ ਕਰਮਚਾਰੀ ਕਹਿ ਰਹੇ ਆ ਕਿ Canada ਸਰਕਾਰ ਨੂੰ ਵਿੱਚ ਨਹੀਂ ਆਉਣਾ ਚਾਹੀਦਾ, ਇਹ ਉਹਨਾਂ ਦੇ ਹੱਕਾਂ ਦੀ, ਉਹਨਾਂ ਦੇ ਅਸੂਲਾਂ ਦੀ ਲੜਾਈ ਹੈ ਤੇ ਇਸ ਵਾਸਤੇ ਉਹ ਕੋਈ ਪਾਸਾ ਨਾ ਲੈਣ। ਸੋ ਕੁੱਲ ਮਿਲਾ ਕੇ ਇਹ ਹੜਤਾਲ ਜਿਹੜੀ ਹੈ ਜੀ ਇੱਕ ਅਸਲੀਅਤ ਵਿੱਚ ਬਦਲਦੀ ਪ੍ਰਤੀਤ ਹੋ ਰਹੀ ਆ। ਕੱਲ੍ਹ ਹੀ ਤਕਰੀਬਨ 300 ਦੇ ਕਰੀਬ ਫਲਾਈਟਸ ਜਿਹੜੀਆਂ ਉੱਡਣੀਆਂ ਸੀ, ਉਹ ਨਹੀਂ ਉੱਡ ਸਕੀਆਂ। 55,000 ਦੇ ਕਰੀਬ ਲੋਕ ਪ੍ਰਭਾਵਿਤ ਹੋਏ ਆ ਤੇ ਅੱਜ 500 ਦੇ ਕਰੀਬ ਹੋਰ ਫਲਾਈਟਸ ਕਿਹਾ ਜਾ ਰਿਹਾ ਕਿ ਉਹ ਰੱਦ ਹੋ ਸਕਦੀਆਂ ਆ। ਕੁੱਲ ਮਿਲਾ ਕੇ ਜੇਕਰ ਕੱਲ੍ਹ ਨੂੰ ਜਿਹੜੀ ਹੜਤਾਲ ਬਿਲਕੁਲ ਹੀ ਮੁਕੰਮਲ ਤੌਰ ਦੇ ਉੱਤੇ ਸ਼ੁਰੂ ਹੋ ਜਾਂਦੀ ਆ, ਤਾਂ ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਜਹਾਜ਼ ਏਅਰ Canada ਦੇ ਖੜ੍ਹੇ ਆ, ਉੱਥੇ ਖੜ੍ਹੇ ਰਹਿਣਗੇ ਜਿੰਨਾ ਚਿਰ ਦੁਬਾਰਾ ਗੱਲਬਾਤ ਕਿਸੇ ਲੀਹ ਤੇ ਨਹੀਂ ਆਉਂਦੀ। ਇਹਦੇ ਨਾਲ ਏਅਰ Canada ਨੂੰ ਕਿੰਨਾ ਘਾਟਾ ਪਊਗਾ, ਇਹਦਾ ਅੰਦਾਜ਼ਾ ਆਪਾਂ ਲਾ ਹੀ ਸਕਦੇ ਹਾਂ। ਇਹਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਆ ਉਹ ਵੀ ਖੱਜਲ ਖੁਆਰ ਹੋ ਰਹੇ ਆ। ਵਾਸ਼ਿੰਗਟਨ ਡੀਸੀ ਦੇ ਵਿੱਚ ਸਿੱਖਸ ਫਾਰ ਜਸਟਿਸ ਵੱਲੋਂ ਰੈਫਰੈਂਡਮ ਕਰਵਾਇਆ ਜਾ ਰਿਹਾ ਇਸੇ ਵੀਕਐਂਡ ਦੇ ਉੱਤੇ 17 ਤਰੀਕ ਨੂੰ। ਉੱਥੇ ਹਿੱਸਾ ਲੈਣ ਦੇ ਲਈ ਪੂਰੇ ਨਾਰਥ ਅਮਰੀਕਾ ਦੇ ਵਿੱਚੋਂ ਲੋਕ ਪਹੁੰਚ ਰਹੇ ਸੀਗੇ। Canada ਤੇ ਅਮਰੀਕਾ ਦੇ ਅੱਡ ਅੱਡ ਸ਼ਹਿਰਾਂ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਏਅਰ Canada ਦੇ ਨਾਲ ਫਲਾਈਟ ਲੈਣੀ ਸੀਗੀ ਤੇ ਉਹ ਸਾਰੇ ਪ੍ਰਭਾਵਿਤ ਹੋ ਰਹੇ ਆ, ਹੋਰ ਫਲਾਈਟਸ ਲੈਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ। ਇਸੇ ਦੌਰਾਨ ਏਅਰ Canada ਵੱਲੋਂ ਆਪਣੇ ਮੁਸਾਫਰਾਂ ਨੂੰ ਖੁਸ਼ ਕਰਨ ਦੇ ਵਾਸਤੇ, ਪਤਿਆਉਣ ਵਾਸਤੇ ਕੀ ਕੁਝ ਕੀਤਾ ਜਾ ਰਿਹਾ। ਜਿਹੜੀਆਂ ਫਲਾਈਟਾਂ ਰੱਦ ਕੀਤੀਆਂ ਗਈਆਂ, ਉਹਨਾਂ ਦੇ ਵਾਸਤੇ ਪੈਸੇ ਮੋੜੇ ਜਾ ਰਹੇ ਆ। ਪਰ ਲੋਕਾਂ ਦੇ ਹੱਕਾਂ ਦੀ ਰਾਖੀ ਕਰਨ ਵਾਲੇ ਜਿਹੜੇ ਕੁਝ ਵਕੀਲ ਨੇ, ਮਾਹਰ ਨੇ, ਉਹ ਕਹਿ ਰਹੇ ਆ ਕਿ ਜੇਕਰ ਉਹ ਚਾਹੁਣ ਤਾਂ ਸਿਰਫ ਰਿਫੰਡ ਦੇ ਨਾਲ, ਪੈਸੇ ਵਾਪਸ ਹੋਣ ਦੇ ਨਾਲ ਹੀ ਉਹ ਸਬਰ ਨਹੀਂ ਕਰ ਸਕਦੇ, ਉਹਨਾਂ ਕੋਲ ਕੁਝ ਹੋਰ ਆਪਸ਼ਨਸ ਵੀ ਹੈਗੀਆਂ। ਉਹ ਕਹਿੰਦੇ ਦੁਨੀਆ ਭਰ ਦੀਆਂ ਏਅਰਲਾਈਨਸ ਇੱਕ ਅਸੂਲ ਦੇ ਹੇਠ ਬੱਝੀਆਂ ਹੋਈਆਂ ਆ ਕਿ ਉਹਨਾਂ ਦੀ ਜ਼ਿੰਮੇਵਾਰੀ ਆ ਕਿ ਜੇਕਰ ਕੋਈ ਫਲਾਈਟ ਕੈਂਸਲ ਹੁੰਦੀ ਆ ਤੇ ਉਹ ਗਲਤੀ ਜਿਹੜੀ ਆ ਅਦਾਰੇ ਦੀ ਆ, ਤਾਂ ਉਹਦੇ ਵਾਸਤੇ ਮੁਸਾਫਰ ਦਾ ਕਸੂਰ ਕੋਈ ਨਹੀਂ, ਤੇ ਉਹਨਾਂ ਨੂੰ ਹੋਰ ਕੋਈ ਏਅਰਲਾਈਨ ਜਿਹੜੀ ਝੱਟ ਪੱਟ ਅਵੇਲੇਬਲ ਆ ਉਹ ਲੈ ਕੇ ਦੇਣੀ ਪੈਂਦੀ ਹੈ, ਚਾਹੇ ਜਿੰਨੀ ਮਰਜ਼ੀ ਮਹਿੰਗੀ ਟਿਕਟ ਹੋਵੇ। ਸੋ ਮਤਲਬ ਇਹਦਾ ਇਹ ਨਿਕਲਦਾ ਕਿ Canada ਦੇ ਵਿੱਚ ਜੇਕਰ ਏਅਰਲਾਈਨ ਏਅਰ Canada ਜਿਹੜੀ ਆ ਉਹ ਖੜ੍ਹਦੀ ਆ, ਤਾਂ ਜਿਹੜੇ ਮੁਸਾਫਰ ਨੇ ਉਹ ਜੇ ਉਹ ਚਾਹੁਣ ਤਾਂ ਉਹਨਾਂ ਨੂੰ ਏਅਰ Canada ਨੂੰ ਕੋਲੋਂ ਪੈਸੇ ਲੈ ਕੇ ਹੋਰ ਏਅਰਲਾਈਨਾਂ ਦੀਆਂ ਟਿਕਟਾਂ ਖਰੀਦ ਕੇ ਪਹੁੰਚਾਉਣਾ ਪਊਗਾ ਜਿੱਥੇ ਜਿੱਥੇ ਉਹਨਾਂ ਨੇ ਜਾਣਾ ਸੀ। ਇਹ ਉਹਨਾਂ ਦੇ ਹੱਕ ਵਿੱਚ ਆ, ਇਹ ਉਹਨਾਂ ਦੇ ਅਸੂਲ ਵਿੱਚ ਲਿਖਿਆ ਹੋਇਆ ਆ, ਇਹਦੀ ਵਰਤੋਂ ਕੀਤੀ ਜਾ ਸਕਦੀ ਆ ਕਿਉਂਕਿ ਇਹ ਉਹਨਾਂ ਦਾ ਫਰਜ਼ ਆ ਤੇ ਇਹ ਲਿਖਤੀ ਇੱਕ ਤਰੀਕੇ ਦੇ ਨਾਲ ਚਾਰਟਰਸ ਦੇ ਵਿੱਚ ਲਿਖਿਆ ਹੋਇਆ। Canada's Air Passenger Protection Regulations ਇਸ ਗੱਲ ਦੀ ਗਵਾਹੀ ਦਿੰਦੇ ਆ। ਸੋ ਚਾਹੇ ਜਿੰਨੀ ਮਰਜ਼ੀ ਮਹਿੰਗੀ ਟਿਕਟ ਆਵੇ, ਏਅਰ Canada ਨੂੰ ਉਹ ਟਿਕਟ ਤੁਹਾਨੂੰ ਖਰੀਦ ਕੇ ਦੇਣੀ ਪੈਣੀ ਆ। ਪਰ ਜੇਕਰ ਤੁਸੀਂ ਰਿਫੰਡ ਲੈ ਲੈਂਦੇ ਆ, ਫਿਰ ਇਹਦੇ ਵਾਸਤੇ ਉਹ ਪਾਬੰਦ ਨਹੀਂ ਆ। ਸੋ ਏਅਰ Canada ਵੱਲੋਂ ਆਪਣਾ ਘੱਟ ਤੋਂ ਘੱਟ ਨੁਕਸਾਨ ਹੋਵੇ, ਇਹਦੇ ਵਾਸਤੇ ਕਈ ਕੋਸ਼ਿਸ਼ਾਂ ਕੀਤੀਆਂ ਜਾਣੀਆਂ ਆ। ਉਹਨਾਂ ਵਿੱਚੋਂ ਇੱਕ ਕੋਸ਼ਿਸ਼ ਇਹ ਆ ਕਿ ਰਿਫੰਡ ਜਿਹੜਾ ਆ ਉਹ ਕਿਸ ਤਰੀਕੇ ਦੇ ਸਕੀਏ, ਕਿਉਂਕਿ ਹੁੰਦਾ ਇਹ ਆ ਕਿ ਜਦੋਂ ਹੁਣ ਸਾਰਾ ਕੁਝ ਬਾਅਦ 'ਚ ਨੋਰਮਲ ਹੋ ਗਿਆ, ਹੜਤਾਲ ਖਤਮ ਹੋ ਗਈ, ਮੁੜ ਕੇ ਚੱਲ ਪਿਆ, ਤੇ ਬਹੁਤ ਸਾਰੀਆਂ ਜਿਹੜੀਆਂ ਆ ਉਹ ਲਾਅ ਸੂਟਸ, ਮੁਕੱਦਮੇ ਏਅਰ Canada ਦੇ ਉੱਤੇ ਹੋਣੇ ਆ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਬਹੁਤ ਸਾਰਾ ਨੁਕਸਾਨ ਹੋਣਾ ਆ। ਕਿਸੇ ਦੀ ਕੋਈ ਮੀਟਿੰਗ ਰਹਿ ਗਈ, ਕਿਸੇ ਦਾ ਕੋਈ ਫਿਊਨਰਲ, ਕਿਸੇ ਦਾ ਕੋਈ ਵਿਆਹ, ਕੋਈ ਇਹੋ ਜਿਹੇ ਇਵੈਂਟ ਜਿਹੜੇ ਜ਼ਿੰਦਗੀ 'ਚ ਇੱਕੋ ਹੀ ਵਾਰੇ ਹੋਣੇ ਸੀ। ਬਹੁਤ ਸਾਰੇ ਲੋਕਾਂ ਦਾ ਆਰਥਿਕ ਨੁਕਸਾਨ ਹੋ ਸਕਦਾ ਆ। ਸੋ ਇਸ ਕਰਕੇ ਏਅਰ Canada ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਪਬਲਿਕ ਲਾਅ ਸੂਟਸ ਦਾ ਸਾਹਮਣਾ ਵੀ ਕਰਨਾ ਪਊਗਾ। ਪਰ ਇਹ ਗੱਲ ਪੱਕੀ ਹੈ ਕਿ ਏਅਰ Canada ਨੂੰ ਜੇਕਰ ਤੁਸੀਂ ਕਹੋ ਕਿ ਅਸੀਂ ਰੀਫੰਡ ਨਹੀਂ ਲੈਣਾ, ਸਾਨੂੰ ਬਦਲਵੀਂ ਫਲਾਈਟ ਲੈ ਕੇ ਦਿਓ, ਤਾਂ ਉਹ ਫਲਾਈਟ ਉਹਨਾਂ ਨੂੰ ਲੈ ਕੇ ਦੇਣੀ ਪੈਣੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲ ਸਰੀ ਸ਼ਹਿਰ ਦੀ ਕਰੀਏ ਤਾਂ ਸਰੀ ਸ਼ਹਿਰ ਦੇ ਵਿੱਚ ਗੈਂਗ ਹਿੰਸਾ ਬਹੁਤ ਫੈਲਦੀ ਰਹੀ ਆ। ਇਹਦੇ ਵਿੱਚ ਕਈ ਵਾਰੀ ਨਿਰਦੋਸ਼ ਵੀ ਮਰਦੇ ਰਹੇ ਆ। ਅਜਿਹੀ ਹੀ ਇੱਕ ਵਾਰਦਾਤ ਸਰੀ ਦੇ ਵਿੱਚ 30 ਜੁਲਾਈ 2016 ਨੂੰ ਹੋਈ ਸੀ। 90 ਏ ਐਵਨਿਊ ਅਤੇ 142 ਏ ਸਟਰੀਟ ਦੇ ਕੋਲ ਇੱਕ ਨਿਰਦੋਸ਼ ਨੌਜਵਾਨ ਜਿਹੜਾ ਉਹ ਗੈਂਗ ਹਿੰਸਾ ਦੀ ਭੇਟ ਚੜ੍ਹ ਗਿਆ ਸੀ। 28 ਸਾਲਾਂ ਦਾ ਜਤਿੰਦਰ ਸੰਧੂ, ਜਿਹਨੂੰ ਕਿ ਪਿਆਰ ਦੇ ਨਾਲ ਉਹਦੇ ਘਰ ਦੇ ਮਾਈਕਲ ਸੱਦਦੇ ਸੀ, ਉਹਦੀ 28 ਸਾਲ ਦੀ ਕੇਵਲ ਉਮਰ ਸੀ। ਅੱਜ ਉਹਨੇ 37 ਸਾਲਾਂ ਦਾ ਹੋਣਾ ਸੀਗਾ ਤੇ ਉਹ ਇੱਕ ਗਲਤੀ ਦੇ ਨਾਲ, ਭੁਲੇਖੇ ਦੇ ਨਾਲ ਗੈਂਗ ਹਿੰਸਾ ਦੀ ਭੇਟ ਚੜ੍ਹ ਗਿਆ। ਉਦੋਂ ਜਿਹੜੀ ਜਾਣਕਾਰੀ ਬਾਹਰ ਆਈ ਸੀ, ਉਹ ਇਹ ਕਿਹਾ ਗਿਆ ਸੀ ਕਿ ਕੁਝ ਗੈਂਗਸਟਰ ਕਿਸੇ ਹੋਰ ਨੂੰ ਮਾਰਨ ਦੇ ਵਾਸਤੇ ਉਡੀਕ ਕਰ ਰਹੇ ਸੀ। ਇਹ ਅਚਾਨਕ ਇਹ ਅਤੇ ਇਹਦਾ ਦੋਸਤ ਬਾਹਰ ਨਿਕਲੇ, ਉਹਨਾਂ ਨੇ ਇਹਨਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ, ਸਮਝਿਆ ਕਿ ਉਹ ਲੋਕ ਨੇ ਜਿਹਨਾਂ ਨੂੰ ਉਹ ਮਾਰਨਾ ਚਾਹੁੰਦੇ ਆ। ਇਹਦੇ ਵਿੱਚ ਇਸ ਨੌਜਵਾਨ ਜਤਿੰਦਰ ਸੰਧੂ ਦੀ ਮੌਤ ਹੋ ਗਈ ਸੀ, ਦੂਜਾ ਬਚ ਗਿਆ ਸੀਗਾ। ਹੁਣ ਮਾਪੇ ਜਿਹੜੇ ਨੇ, ਸੰਧੂ ਪਰਿਵਾਰ ਜਿਹੜਾ ਆ, ਉਹ ਅਪੀਲ ਕਰ ਰਿਹਾ। ਉਹ ਕਹਿੰਦੇ ਲੋਕਾਂ ਨੂੰ ਤਾਂ ਪਤਾ ਹੈ ਨਾ ਜਿਨ੍ਹਾਂ ਨੇ ਮਾਰਿਆ, ਉਹ ਲੋਕਾਂ ਨੂੰ ਤਾਂ ਪਤਾ ਵੀ ਕੌਣ ਲੋਕ ਸੀਗੇ। ਉਹ ਕਹਿੰਦੇ ਕਿਸੇ ਨਾ ਕਿਸੇ ਕੋਲ ਤਾਂ ਜਾਣਕਾਰੀ ਹੈਗੀ ਹੈ, ਸਾਨੂੰ ਡਿਸਕਲੋਜ਼ਰ ਚਾਹੀਦਾ। ਅੱਜ ਸਾਡਾ ਬੇਟਾ 37 ਸਾਲ ਦਾ ਹੋਣਾ ਸੀ ਜੇ ਜਿਉਂਦਾ ਹੁੰਦਾ, ਤੇ 28 ਸਾਲ ਦੀ ਉਮਰ ਦੇ ਵਿੱਚ ਵੀ ਉਹਨਾਂ ਨੇ ਉਹਦੇ ਵਿਆਹ ਦੀਆਂ ਤਿਆਰੀਆਂ ਕੀਤੀਆਂ ਹੋਣੀਆਂ ਸੀ। ਸੋ ਬੜੇ ਹੀ ਸਦਮੇ ਦੇ ਵਿੱਚ ਆ ਪਰਿਵਾਰ ਅਤੇ ਕਮਿਊਨਿਟੀ ਤੱਕ ਅਪਰੋਚ ਕਰ ਰਿਹਾ, ਅਪੀਲ ਕਰ ਰਿਹਾ ਵੀ ਕਿਸੇ ਨਾ ਕਿਸੇ ਤਰੀਕੇ ਸਾਨੂੰ ਇਨਸਾਫ ਦਿਵਾਉਣ 'ਚ ਮਦਦ ਕਰੋ, ਸਾਨੂੰ ਪਤਾ ਤਾਂ ਲੱਗੇ ਵੀ ਸਾਡਾ ਮੁੰਡਾ ਮਾਰਿਆ ਕਿਉਂ ਆ, ਕਿਹਨਾਂ ਨੇ ਮਾਰਿਆ, ਕਿਹਨਾਂ ਹਾਲਾਤ ਵਿੱਚ ਮਾਰਿਆ, ਸਾਨੂੰ ਇਸ ਵਾਸਤੇ ਜਵਾਬਦੇਹੀ ਚਾਹੀਦੀ ਹੈ। ਸੋ ਇੱਕ ਵਾਰ ਫਿਰ ਪੁਲਿਸ ਨੇ ਤੇ ਪਰਿਵਾਰ ਨੇ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਦੇ ਕੋਲ 23 ਜੁਲਾਈ 2016 ਨੂੰ ਸਰੀ 'ਚ ਹੋਏ ਇਸ ਕਤਲ ਬਾਰੇ ਜਾਣਕਾਰੀ ਹੋਵੇ ਤਾਂ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਵੇ ਤਾਂ ਕਿ ਸੰਧੂ ਪਰਿਵਾਰ ਨੂੰ ਇਨਸਾਫ ਦਿਵਾਇਆ ਜਾ ਸਕੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਇੱਕ ਦੁਨੀਆ ਦੀ ਬਹੁਤ ਹੀ ਹਾਈ ਪ੍ਰੋਫਾਈਲ ਮੀਟਿੰਗ ਦੀ, ਜਿਹੜੀ ਕਿ ਅੱਜ ਅਲਾਸਕਾ, ਅਮਰੀਕਾ ਦਾ ਸੂਬਾ, ਉੱਥੇ ਹੋਣ ਜਾ ਰਹੀ ਹੈ। ਇਹ ਮੀਟਿੰਗ ਹੈ ਦੁਨੀਆ ਦੀਆਂ ਦੋ ਵੱਡੀਆਂ ਤਾਕਤਾਂ ਡੋਨਲਡ ਟਰੰਪ ਅਤੇ ਵਲਾਦੀਮੀਰ ਪੁਤਿਨ ਵਿਚਾਲੇ, ਅਮਰੀਕਾ ਅਤੇ ਰੂਸ ਵਿਚਾਲੇ। ਆਲਰੇਡੀ ਵਲਾਦੀਮੀਰ ਪੁਤਿਨ ਅਤੇ ਟਰੰਪ ਜਿਹੜੇ ਨੇ ਉਹ ਅਲਾਸਕਾ ਪਹੁੰਚ ਚੁੱਕੇ ਆ। ਅਲਾਸਕਾ ਦੀ ਹਿਸਟਰੀ ਤੁਹਾਨੂੰ ਦੱਸ ਦਈਏ ਕਿ ਅਲਾਸਕਾ ਪਹਿਲਾਂ ਰੂਸ ਦਾ ਹੀ ਹਿੱਸਾ ਹੁੰਦਾ ਸੀਗਾ, ਪਰ ਜਦੋਂ Canada ਦੇ ਵਿੱਚ ਬਰਤਾਨਵੀ ਅਤੇ ਫਰਾਂਸੀਸੀ ਆ ਕੇ ਅੱਜ ਤੋਂ 200 ਸਾਲ ਪਹਿਲਾਂ ਬਹਿ ਗਏ, ਤਾਂ ਰੂਸ ਨੂੰ ਇਹ ਲੱਗਣ ਲੱਗਾ ਕਿ ਸ਼ਾਇਦ ਸਾਡੇ ਕੋਲੋਂ ਇਹ ਖੋਹ ਸਕਦੇ ਆ, ਕਿਉਂਕਿ ਅਲਾਸਕਾ ਤੱਕ ਉਹਨਾਂ ਦੀਆਂ ਫੌਜਾਂ ਪਹੁੰਚਾਉਣੀਆਂ ਬਹੁਤ ਔਖੀਆਂ ਸੀ, ਬਹੁਤ ਦੂਰ ਪੈ ਜਾਂਦਾ ਸੀਗਾ। ਅਲਾਸਕਾ ਤੇ ਰਸ਼ੀਆ ਇੰਨੇ ਲਾਗੇ ਲਾਗੇ ਆ, ਵੈਸੇ ਵਿਚਾਲੇ ਸਮੁੰਦਰ ਪੈਂਦਾ, ਪਰ ਇਹਨਾਂ ਦੇ ਦੋ ਟਾਪੂ ਜਿਹੜੇ ਨੇ ਉਹਨਾਂ ਦੇ ਵਿੱਚ ਤਾਂ ਸਿਰਫ 4 ਕਿਲੋਮੀਟਰ ਦਾ ਫਰਕ ਆ। ਪਰ ਜੇਕਰ ਮੇਨਲੈਂਡ ਅਲਾਸਕਾ ਤੋਂ ਮੇਨਲੈਂਡ ਰੂਸ ਦੀ ਗੱਲ ਕਰੀਏ ਤਾਂ 70-80 ਕਿਲੋਮੀਟਰ ਦਾ ਹੀ ਫਰਕ ਆ। ਪਰ ਰੂਸ ਨੇ ਉਸ ਵੇਲੇ ਇਹ ਫਿਰ ਅਮਰੀਕਾ ਨੂੰ ਵੇਚ ਦਿੱਤਾ ਸੀਗਾ, ਜਿਹੜਾ ਕਿ ਅਮਰੀਕਾ ਉਸ ਵੇਲੇ ਉੱਭਰ ਰਿਹਾ ਸੀ, ਵਿਕਸਿਤ ਹੋ ਰਿਹਾ ਸੀਗਾ। ਤਕਰੀਬਨ 7.25 ਮਿਲੀਅਨ ਡਾਲਰ ਦੇ ਵਿੱਚ 2 ਸੈਂਟ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਅਲਾਸਕਾ ਜਿਹੜਾ ਆ ਉਹ ਰੂਸ ਨੇ ਅਮਰੀਕਾ ਨੂੰ ਵੇਚ ਦਿੱਤਾ ਸੀਗਾ। ਸੋ ਹੁਣ ਉਹ ਧਰਤੀ ਜਿਹੜੀ ਪਹਿਲਾਂ ਰੂਸ ਦੀ ਸੀਗੀ, ਹੁਣ ਅਮਰੀਕਾ ਦੀ ਆ। ਉੱਥੇ ਇਹ ਹਾਈ ਪ੍ਰੋਫਾਈਲ ਮੀਟਿੰਗ ਹੋ ਰਹੀ ਆ। ਤੁਸੀਂ ਕਮਾਲ ਦੀ ਗੱਲ ਇਹ ਦੇਖੋ ਵੀ ਦੋਵੇਂ ਇੱਕ ਦੂਏ ਦੇ ਉਲਟ ਵੀ ਬੋਲਦੇ ਰਹੇ ਆ, ਦੋਵੇਂ ਤਾਕਤਾਂ ਇੱਕ ਦੂਏ ਨੂੰ ਖਤਮ ਵੀ ਕਰਨਾ ਚਾਹੁੰਦੀਆਂ ਆ, ਕੋਲਡ ਵਾਰ ਵੇਲੇ ਵੀ, ਹੁਣ ਵੀ। ਪਰ ਅੱਜ ਹਾਲਾਤ ਇਹ ਬਣ ਗਏ ਆ ਕਿ ਦੋਵੇਂ ਜਾਣੇ ਇਕੱਲਿਆਂ ਗੱਲਬਾਤ ਕਰਨਾ ਚਾਹੁੰਦੇ ਸੀਗੇ।
ਜਿਹੜੇ ਅਮਰੀਕਾ ਦੇ ਕਈ ਸਿਆਸਤਦਾਨ, ਏਜੰਸੀਆਂ, ਇੱਥੋਂ ਤੱਕ ਕਿ ਯੂਰਪੀਅਨ ਲੀਡਰ ਚਾਹੁੰਦੇ ਨਹੀਂ ਵੀ ਕਿਸੇ ਵੇਲੇ ਵੀ ਟਰੰਪ ਅਤੇ ਪੁਤਿਨ ਇਕੱਲੇ ਗੱਲ ਕਰਨ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਹ ਕੋਈ ਹੋਰ ਗੱਲ ਕਰ ਸਕਦੇ ਆ, ਕਿਉਂਕਿ ਬਾਹਰ ਗੱਲਾਂ ਇਹ ਵੀ ਚੱਲਦੀਆਂ ਰਹਿੰਦੀਆਂ ਕਿ ਟਰੰਪ ਅਤੇ ਪੁਤਿਨ ਕਾਫੀ ਮਿੱਤਰ ਆ, ਵੀ ਕੋਈ ਇਹੋ ਜਿਹੀ ਗੱਲ ਨਾ ਕਰ ਜਾਣ। ਸੋ ਇਹਦੇ ਵਾਸਤੇ ਪੂਰਾ ਖਿਆਲ ਰੱਖਿਆ ਗਿਆ ਕਿ ਦੋਵੇਂ ਕਿਤੇ ਇਕੱਲਿਆਂ ਨਾ ਮਿਲਣ। ਪਰ ਉੱਥੇ ਵੀ ਫਿਰ ਚਲਾਕੀ ਵਰਤ ਗਏ ਪੁਤਿਨ ਤੇ ਟਰੰਪ ਦੋਵੇਂ ਜਾਣੇ। ਜਦੋਂ ਟਰੰਪ ਨੇ ਪੁਤਿਨ ਦਾ ਸਵਾਗਤ ਕੀਤਾ ਜਹਾਜ਼ ਤੋਂ ਉਤਰਦਿਆਂ ਦਾ, ਇੱਕ ਜੁਆਇੰਟ ਬੇਸ ਜਿਹੜਾ ਕਿ ਅਮਰੀਕਾ ਤੇ ਰੂਸ ਦਾ ਆ, ਉੱਥੇ ਇਹ ਜਹਾਜ਼ ਦੋਵਾਂ ਦੇ ਉਤਰੇ ਸੀਗੇ। ਉੱਪਰ ਲੜਾਕੂ ਜਹਾਜ਼ ਜਿਹੜੇ ਨੇ ਜੀ ਉੱਪਰ ਘੁੰਮ ਰਹੇ ਸੀ ਵੀ ਕਿਉਂਕਿ ਕਿਤੇ ਕੁਝ ਹੋ ਨਾ ਜਾਵੇ। ਤਾਂ ਟਰੰਪ ਉਹਨੂੰ ਸਵਾਗਤ ਕਰਦਿਆਂ ਨਾਲ ਹੀ ਆਪਣੀ ਲਿਮੋ ਦੇ ਵਿੱਚ ਬਿਠਾ ਕੇ ਲੈ ਗਿਆ, ਜਿਹਨੂੰ ਬੀਸਟ ਕਹਿੰਦੇ ਆ। ਸੋ ਉਹ ਜਿਹੜਾ ਸਮਾਂ ਏਅਰਪੋਰਟ ਤੋਂ, ਜੁਆਇੰਟ ਬੇਸ ਤੋਂ ਮੀਟਿੰਗ ਵਾਲੀ ਥਾਂ ਤੇ ਜਾਣ ਦਾ ਸੀਗਾ, ਉਹਦੇ ਵਿੱਚ ਦੋਹਾਂ ਨੇ ਇਕੱਲਿਆਂ ਨੇ ਲਿਮੋਜ਼ੀਨ 'ਚ ਸਫ਼ਰ ਕੀਤਾ ਆ। ਤੇ ਇਸ ਕਰਕੇ ਉਦੋਂ ਕੀ ਗੱਲਬਾਤ ਹੋਈ ਆ, ਇਹਨੂੰ ਲੈ ਕੇ ਅੱਜ ਦੁਨੀਆ ਭਰ ਵਿੱਚ ਚਰਚਾ ਦਾ ਵਿਸ਼ਾ ਜਿਹੜਾ ਬਣਿਆ ਹੋਇਆ। ਅੰਦਾਜ਼ੇ ਲਾਏ ਜਾ ਰਹੇ ਆ ਦੁਨੀਆ ਦੀਆਂ ਵੱਡੀਆਂ ਵੱਡੀਆਂ ਤਾਕਤਾਂ ਵੱਲੋਂ ਵੀ ਜਿਹੜੀ ਗੱਲ ਤੋਂ ਰੋਕਣਾ ਚਾਹੁੰਦੇ ਸੀ ਵੀ ਕਿਤੇ ਇਕੱਲੇ ਨਾ ਮਿਲ ਪੈਣ, ਉਹ ਮਿਲ ਪਏ ਆ ਤੇ ਕੀ ਗੱਲ ਕਰ ਗਏ ਆ, ਇਹ ਹੁਣ ਸ਼ਾਇਦ ਕਿਸੇ ਵੇਲੇ ਵੀ ਪਤਾ ਨਾ ਲੱਗੇ। ਸੋ ਇਹਦੇ ਵਿੱਚ ਇੱਕ ਗੱਲ ਜਿਹੜੀ ਇਹ ਹੈ ਕਿ ਪਹਿਲਾਂ ਟਰੰਪ ਅੱਜ ਥੋੜ੍ਹੇ ਜਿਹਾ ਉਦਾਸ ਦਿਖਾਈ ਦੇ ਰਹੇ ਸੀਗੇ। ਜਦੋਂ ਉਹਨਾਂ ਨੇ ਪੁਤਿਨ ਨੂੰ ਦੇਖਿਆ, ਉਹਨਾਂ ਦੇ ਚਿਹਰੇ ਦੇ ਉੱਤੇ ਵੀ ਰੌਣਕ ਆਈ। ਪੁਤਿਨ ਵੀ ਜਿਹੜੇ ਆ ਉਹ ਬੜੇ ਠੋਕ ਕੇ ਹੱਸ ਕੇ ਟਰੰਪ ਨੂੰ ਮਿਲੇ ਆ। ਉਹਨਾਂ ਦੇ ਵਾਸਤੇ ਇੱਕ ਬਹੁਤ ਵੱਡੀ ਗੱਲ ਆ, ਕਿਉਂਕਿ ਤੁਸੀਂ ਇਹ ਦੇਖੋ ਕਿ ਪੁਤਿਨ ਇਸ ਵੇਲੇ ਦੁਨੀਆ ਦੇ ਵਿੱਚ ਵਾਂਟਡ ਐਲਾਨਿਆ ਹੋਇਆ ਅਮਰੀਕਾ ਤੇ ਨੈਟੋ ਨੇ ਕਿ ਉਹਨੇ ਜੰਗੀ ਅਪਰਾਧ ਕੀਤੇ ਆ, ਯੂਕਰੇਨ ਦੇ ਵਿੱਚ ਆਮ ਲੋਕਾਂ ਦਾ ਘਾਣ ਕੀਤਾ ਆ। ਰੂਸ ਦੇ ਉੱਤੇ, ਪੁਤਿਨ ਦੇ ਉੱਤੇ ਪਰਸਨਲੀ ਬਹੁਤ ਸਾਰੀਆਂ ਪਾਬੰਦੀਆਂ ਲੱਗੀਆਂ ਹੋਈਆਂ, ਉਹਨੂੰ ਆਈਸੋਲੇਟ ਕੀਤਾ ਹੋਇਆ ਆ, ਉਹਦੀ ਗ੍ਰਿਫਤਾਰੀ ਦੇ ਵਾਰੰਟ ਜਾਰੀ ਕੀਤੇ ਹੋਏ ਆ। ਉਹੀ ਪੁਤਿਨ ਅਮਰੀਕਾ ਦੀ ਧਰਤੀ ਦੇ ਉੱਤੇ ਆ ਕੇ ਅਮਰੀਕਾ ਦੇ ਸਭ ਤੋਂ ਵੱਡੇ ਵਿਅਕਤੀ ਦੇ ਨਾਲ ਮਿਲ ਕੇ ਉਹਦੀ ਹੀ ਗੱਡੀ ਵਿੱਚ ਬਹਿ ਕੇ ਜਾ ਰਿਹਾ ਆ। ਸੋ ਪੁਤਿਨ ਵੀ ਆਪਣੀ ਲੱਤ ਉੱਪਰ ਰੱਖ ਲਿਆ ਦੁਨੀਆ ਦੇ ਅੱਗੇ ਵੀ ਤੁਸੀਂ ਮੇਰਾ ਕੀ ਕਰ ਲਿਆ, ਆਹ ਦੇਖੋ ਮੈਂ ਅਮਰੀਕਾ ਦੇ ਵਿੱਚ ਆ ਕੇ ਬੈਠਾ ਆ। ਸੋ ਕੁੱਲ ਮਿਲਾ ਕੇ ਪੁਤਿਨ ਦੇ ਵਾਸਤੇ ਕਾਫੀ ਇਹ ਕਹਿ ਸਕਦੇ ਕਿ ਹਾਸਲ ਕਰਨ ਵਾਲੀ ਗੱਲ ਆ ਕਿ ਇੱਕ ਪਾਸੇ ਜਦੋਂ ਦੁਨੀਆ ਉਹਦੀ ਗ੍ਰਿਫਤਾਰੀ ਚਾਹੁੰਦੀ ਆ, ਇੱਕ ਪਾਸੇ ਦੁਨੀਆ ਨੂੰ ਖਤਮ ਕਰਨਾ ਚਾਹੁੰਦੀ ਆ, ਤਾਂ ਉਹ ਅਮਰੀਕਾ ਦੇ ਵਿੱਚ ਆ ਕੇ ਬੈਠਾ, ਅਮਰੀਕਾ ਦੇ ਸਭ ਤੋਂ ਵੱਡੇ ਵਿਅਕਤੀ ਨਾਲ ਬੈਠਾ ਗੱਡੀ ਵਿੱਚ ਜਾ ਰਿਹਾ ਆ। ਸੋ ਹੁਣ ਮੁਲਾਕਾਤਾਂ ਦਾ ਦੌਰ ਜਿਹੜਾ ਸ਼ੁਰੂ ਹੋ ਜਾਣਾ, ਉਹਦੇ ਵਿੱਚ ਇੱਧਰੋਂ ਅਮਰੀਕਨ ਰਾਸ਼ਟਰਪਤੀ ਤੇ ਉਹਨਾਂ ਦੇ ਨਾਲ ਬਹੁਤ ਵੱਡੀ ਟੀਮ ਆ, ਉਹਨਾਂ ਦੇ ਸਹਾਇਕ ਨੇ, ਉਹਨਾਂ ਦੇ ਸਕੱਤਰ ਨੇ, ਮੰਤਰੀ ਨੇ। ਇਸੇ ਤਰ੍ਹਾਂ ਉਹ ਵੀ ਵਲਾਦੀਮੀਰ ਪੁਤਿਨ ਵੀ ਵੱਡੀ ਟੀਮ ਆਪਣੀ ਮੰਤਰੀਆਂ ਸਹਾਇਕਾਂ ਦੀ ਰੂਸ ਤੋਂ ਲੈ ਕੇ ਆਏ ਆ। ਕੁੱਲ ਮਿਲਾ ਕੇ ਅੱਖਾਂ ਇਸ ਗੱਲ ਦੇ ਉੱਤੇ ਲੱਗੀਆਂ ਹੋਈਆਂ ਕਿ ਯੂਕਰੇਨ ਜੰਗ ਬੰਦ ਹੁੰਦੀ ਹੈ ਜਾਂ ਨਹੀਂ, ਪਰ ਹਾਲ ਦੀ ਘੜੀ ਬੰਦ ਨਹੀਂ ਹੋਈ। ਐਜ਼ ਵੀ ਸਪੀਕ ਜਦੋਂ ਆਪਾਂ ਗੱਲ ਕਰ ਰਹੇ ਹਾਂ ਤੇ ਉਧਰੋਂ ਜ਼ੈਲੈਂਸਕੀ ਜਿਹੜੇ ਆ ਰਾਸ਼ਟਰਪਤੀ ਯੂਕਰੇਨ ਦੇ, ਉਹ ਕਹਿ ਰਹੇ ਆ ਕਿ ਸਾਡੇ ਜੀ ਬੰਬ ਡਿੱਗ ਰਹੇ, ਸਾਡੇ ਮਿਜ਼ਾਈਲਾਂ ਡਿੱਗ ਰਹੀਆਂ ਆ। ਸੋ ਇੱਕ ਪਾਸੇ ਗੱਲਬਾਤ ਸ਼ਾਂਤੀ ਲਈ ਹੋ ਰਹੀ ਆ, ਦੂਜੇ ਪਾਸੇ ਬੰਬ ਡਿੱਗਣੋਂ ਬੰਦ ਨਹੀਂ ਹੋਏ। ਸੋ ਕੁੱਲ ਮਿਲਾ ਕੇ ਹੁਣ ਜਦੋਂ ਪੂਰੀ ਗੱਲਬਾਤ ਮੁਕੰਮਲ ਹੋਊਗੀ ਤਾਂ ਆਪਾਂ ਨੂੰ ਪਤਾ ਲੱਗੂਗਾ ਕਿ ਕੀ ਕੀ ਹਾਸਲ ਹੋਇਆ, ਅਮਰੀਕਾ ਨੇ ਕੀ ਹਾਸਲ ਕੀਤਾ, ਰੂਸ ਨੇ ਕੀ ਹਾਸਲ ਕੀਤਾ, ਦੁਨੀਆ ਨੇ ਕੀ ਹਾਸਲ ਕੀਤਾ, ਇਹਦੇ ਵਿੱਚ ਜੰਗਬੰਦੀ ਹੁੰਦੀ ਹੈ ਜਾਂ ਨਹੀਂ। ਸੋ ਇਹ ਸਾਰੀਆਂ ਮੀਟਿੰਗਸ ਤੋਂ ਬਾਅਦ ਪਤਾ ਲੱਗਣਾ ਆ। ਇਸ ਵੇਲੇ ਟਰੰਪ ਅਤੇ ਪੁਤਿਨ ਦੋਹਾਂ ਦਾ ਜ਼ੋਰ ਲੱਗਾ ਆ ਕਿ ਉਹ ਇਸ ਮੀਟਿੰਗ 'ਚੋਂ ਵੱਧ ਤੋਂ ਵੱਧ ਖੱਟ ਜਾਣ, ਕਿਉਂਕਿ ਜਿਹੜਾ ਵੱਧ ਖੱਟ ਗਿਆ ਉਹੀ ਵੱਡੀ ਧਿਰ ਜਿਹੜੀ ਕਹੀ ਜਾਣੀ ਆ, ਕਹਿਆ ਵੀ ਆਹ ਬੰਦਾ ਆਇਆ ਸੀਗਾ ਦੋਹਾਂ ਦੀ ਮੀਟਿੰਗ ਦੇ ਵਿੱਚੋਂ ਇਹ ਜ਼ਿਆਦਾ ਖੱਟ ਗਿਆ ਆ। ਸੋ ਦੋਵੇਂ ਖਿੱਚਣ ਦੀ ਕੋਸ਼ਿਸ਼ ਕਰਨਗੇ ਜੀ। ਤੇ ਯੂਰਪੀਅਨ ਲੀਡਰ ਪੂਰੀ ਦੁਨੀਆ ਦੀ ਨਜ਼ਰ ਇੱਥੇ ਲੱਗੀ ਹੋਈ ਆ, ਖਾਸ ਕਰਕੇ ਭਾਰਤੀ ਲੀਡਰ ਜਿਹੜੇ ਆ ਬੜੀ ਟਿਕਟਕੀ ਲਾ ਕੇ ਇਸ ਮੁਲਾਕਾਤ ਵੱਲ ਦੇਖ ਰਹੇ ਆ, ਕਿਤੇ ਇਹ ਨਾ ਹੋਵੇ ਵੀ ਦੋਵੇਂ ਜੱਫੀਆਂ ਪਾ ਲੈਣ ਤਾਂ ਅਸੀਂ ਦੋਨੇ ਪਾਸਿਓਂ ਜਾਂਦੇ ਰਹੀਏ। ਸੋ ਉਹ ਇੱਦਾਂ ਵੀ ਧੋਬੀ ਦੇ ਕੁੱਤੇ ਨੂੰ ਕਦੀ ਅਮਰੀਕਾ ਨੂੰ ਜਾਂਦੇ ਆ ਤੇ ਕਦੀ ਰੂਸ ਵੱਲ ਨੂੰ ਜਾਂਦੇ ਆ, ਤੇ ਉਹ ਦੋਨੇ ਇਕੱਠੇ ਹੋ ਕੇ ਮੀਟਿੰਗਾਂ ਕਰ ਰਹੇ ਆ। ਸੋ ਅਜਿਹੇ ਹਾਲਾਤ ਦੇ ਵਿੱਚ ਭਾਰਤ ਦੀ ਹਾਲਤ ਕਾਫੀ ਜਿਹੜੀ ਆ ਉਹ ਪਤਲੀ ਹੋਈ ਪਈ ਆ ਤੇ ਉਹਨਾਂ ਦੀਆਂ ਨਿਗਾਹਾਂ ਇਸ ਵੇਲੇ ਜਿਹੜੀ ਅਲਾਸਕਾ 'ਚ ਹੋ ਰਹੀ ਆ ਮੀਟਿੰਗ ਉੱਤੇ ਲੱਗੀਆਂ ਹੋਈਆਂ, ਕਿਉਂਕਿ ਟਰੰਪ ਪਹਿਲਾਂ ਵੀ ਕਹਿ ਚੁੱਕੇ ਆ ਕਿ ਸ਼ਾਇਦ ਮੈਂ ਭਾਰਤ ਦੇ ਉੱਤੇ ਇਸ ਮੀਟਿੰਗ ਤੋਂ ਬਾਅਦ ਹੋਰ ਟੈਰਿਫ ਲਾ ਦਿਆਂ। ਸੋ ਇਹਦੇ ਵੇਰਵੇ ਜੋ ਵੀ ਸਾਹਮਣੇ ਆਉਣਗੇ, ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਡੇ ਨਾਲ ਸਾਹਮਣੇ ਸ਼ੇਅਰ ਕਰਾਂਗੇ ਜੀ। ਇਸ ਦੇ ਨਾਲ ਹੀ ਗੱਲ ਭਾਰਤ ਦੀ ਕਰੀਏ ਤਾਂ ਭਾਰਤ ਦੇ ਵਿੱਚ ਟਰੰਪ ਦੇਵਤਾ ਹੁੰਦਾ ਸੀਗਾ, ਪਰ ਹੁਣ ਉਹਨੂੰ ਰਾਖਸ਼ ਬਣਾ ਕੇ ਪੇਸ਼ ਕੀਤਾ ਜਾ ਰਿਹਾ ਜੀ। ਉਹਦੇ ਪੁਤਲੇ ਫੂਕੇ ਜਾ ਰਹੇ ਆ, ਉਹਦੇ ਜਿਹੜੇ ਵੱਡੇ ਵੱਡੇ ਪੁਤਲੇ ਆ ਉਹਨਾਂ ਦੇ ਗਲਾਂ ਦੇ ਵਿੱਚ ਜੁੱਤੀਆਂ ਪਾ ਕੇ ਘੁਮਾਇਆ ਜਾ ਰਿਹਾ। ਆਰਐਸਐਸ ਭਾਰਤ ਨੂੰ ਚਲਾ ਰਹੀ ਇੱਕ ਸੰਸਥਾ, ਰਾਸ਼ਟਰੀ ਸਵੈਮ ਸੇਵਕ ਸੰਘ, ਹਿੰਦੂ ਰਾਸ਼ਟਰ ਦੀ ਹਮਾਇਤੀ, ਜਿਹੜੀ ਕਿ ਇਸ ਵੇਲੇ ਸੱਤਾਧਾਰੀ ਭਾਜਪਾ ਦੇ ਪਿੱਛੇ ਖੜ੍ਹੀ ਆ, ਉਹ ਹਾਲੇ ਤੱਕ ਟਰੰਪ ਨੂੰ ਜਿਹੜਾ ਬੜੀ ਵਡਿਆਉਂਦੀ ਰਹੀ ਆ, ਪਰ ਅੱਜ ਪਹਿਲੀ ਵਾਰੀ ਹੋਇਆ ਕਿ ਖੁੱਲ੍ਹ ਕੇ ਉਹਨਾਂ ਨੇ ਟਰੰਪ ਦੇ ਆਹੂ ਲਾਏ ਆ ਜੀ। ਉਹਨਾਂ ਨੇ ਆਪਣੇ ਰਸਾਲੇ ਆਰਗੇਨਾਈਜ਼ਰ, ਜਿਹੜਾ ਕਿ ਆਰਐਸਐਸ ਦਾ ਮਾਊਥਪੀਸ ਆ, ਉਹਦੇ ਵਿੱਚ ਕਈ ਲੇਖ ਲਿਖੇ ਆ ਤੇ ਲਿਖਵਾਏ ਆ, ਜਿਹਦੇ ਵਿੱਚ ਟਰੰਪ ਦੀ ਆਲੋਚਨਾ ਕੀਤੀ ਗਈ ਆ, ਅਮਰੀਕਾ ਨੂੰ ਅੱਤਵਾਦੀਆਂ ਦਾ ਸਿਰਜਕ ਅਤੇ ਪਾਲਣਹਾਰ ਕਿਹਾ। ਇਹਦੇ ਵਿੱਚ ਜਿਹੜੇ ਮੁੱਖ ਤੌਰ ਦੇ ਉੱਤੇ ਲੇਖ ਲਿਖੇ ਆ, ਉਹਨਾਂ ਵਿੱਚ ਪਾਕਿਸਤਾਨ ਦੇ ਫੌਜੀ ਚੀਫ ਨੂੰ ਅਮਰੀਕਾ ਸੱਦਣਾ, ਬਲੋਚਿਸਤਾਨ ਦੀ ਜਿਹੜੀ ਨੈਸ਼ਨਲ ਆਰਮੀ ਆ, ਉੱਥੋਂ ਦੇ ਬਲੋਚਿਸਤਾਨ ਦੀ ਇੱਕ ਜਥੇਬੰਦੀ, ਉਹਦੇ 'ਤੇ ਅਮਰੀਕਾ ਦੁਆਰਾ ਪਾਬੰਦੀ ਲਾਉਣ ਦੀ ਗੱਲ ਆ। ਖਾਸ ਕਰਕੇ ਅਮਰੀਕਾ ਦੇ ਵਿੱਚ ਖਾਲਿਸਤਾਨ ਪੱਖੀਆਂ ਨੂੰ ਜਿਹੜਾ ਉਹ ਕਹਿੰਦੇ ਵੀ ਤੁਸੀਂ ਉਭਾਰ ਰਹੇ ਆ, ਖਾਲਿਸਤਾਨ ਪੱਖੀਆਂ ਨੂੰ ਅਮਰੀਕਾ ਸਪੋਰਟ ਕਰ ਰਿਹਾ। ਇਹ ਤੋਂ ਚਿੜ ਕੇ ਵੱਡੇ ਵੱਡੇ ਲੇਖ ਜਿਹੜੇ ਨੇ ਜੀ ਇਸ ਰਸਾਲੇ ਵਿੱਚ ਲਿਖੇ ਗਏ ਆ। ਇਸ ਰਸਾਲੇ ਵਿੱਚ ਲਿਖਿਆ ਗਿਆ ਆਰਐਸਐਸ ਦੇ ਸਮਰਥਕਾਂ ਵੱਲੋਂ ਕਿ ਅਮਰੀਕਾ ਦੁਨੀਆ ਨੂੰ ਲੈਕਚਰ ਦਿੰਦਾ ਆ ਕਿ ਅੱਤਵਾਦ ਖਤਮ ਕਰਨਾ ਆ, ਪਰ ਖੁਦ ਪਾਕਿਸਤਾਨ ਨੂੰ, ਉਹਨਾਂ ਦੀਆਂ ਜਿਹਾਦੀ ਮਸ਼ੀਨਾਂ ਨੂੰ ਫੰਡ ਦਿੰਦਾ ਆ। ਤੇ ਉਹ ਕਹਿੰਦੇ ਵੀ ਇਹ ਦੋਗਲੀ ਨੀਤੀ ਤੇ ਚੱਲ ਰਹੇ ਆ। ਅਮਰੀਕਾ ਇੱਕ ਪਾਸੇ ਕਹਿ ਰਿਹਾ ਕਿ ਅਸੀਂ ਅੱਤਵਾਦ ਨੂੰ ਖਤਮ ਕਰਨਾ, ਪਰ ਦੂਜੇ ਪਾਸੇ ਭਾਰਤ ਦੇ ਉਲਟ ਪਾਕਿਸਤਾਨ ਦੀ ਸਪੋਰਟ ਕਰ ਰਿਹਾ ਆ, ਖਾਲਿਸਤਾਨੀ ਧਿਰਾਂ ਨੂੰ ਵੱਡੀਆਂ ਕਰ ਰਿਹਾ, ਉਹਨਾਂ ਨੂੰ ਸਪੋਰਟ ਕਰ ਰਿਹਾ ਆ। ਤੇ ਉਹ ਕਹਿੰਦੇ ਵੀ ਅਮਰੀਕਾ ਦੇ ਕਹਿਣ ਅਤੇ ਕਾਰਵਾਈਆਂ ਕਰਨ ਦੇ ਵਿੱਚ ਬਹੁਤ ਵੱਡਾ ਫਰਕ ਹੈਗਾ ਆ। ਸੋ ਇਹ ਪਹਿਲੀ ਵਾਰੀ ਆ ਕਿ ਆਰਐਸਐਸ ਵੱਲੋਂ ਖੁੱਲ੍ਹ ਕੇ ਅਮਰੀਕਾ ਦੇ ਉਲਟ ਬੋਲਿਆ ਜਾ ਰਿਹਾ ਆ। ਜਿਵੇਂ ਮੈਂ ਪਹਿਲਾਂ ਕਿਹਾ ਵੀ ਟਰੰਪ ਹੁਣ ਉਹਨਾਂ ਦੇ ਵਾਸਤੇ ਦੇਵਤੇ ਤੋਂ ਰਾਖਸ਼ ਬਣ ਗਿਆ ਆ। ਆਰਐਸਐਸ ਜੋ ਖੁਦ ਇੱਕ ਵੱਡੀ ਅੱਤਵਾਦੀ ਜਥੇਬੰਦੀ ਆ, ਜਿਹਨੇ ਕਿ ਭਾਰਤ ਵਿੱਚ ਕਈ ਖੁੱਲ੍ਹ ਕੇ ਬੰਬ ਧਮਾਕੇ ਕਰਾਏ ਆ, ਬਹੁਤ ਸਾਰੇ ਸ਼ਹਿਰਾਂ 'ਚ ਦੰਗੇ ਕਰਾਏ ਆ, ਮੁਸਲਮਾਨਾਂ ਨੂੰ, ਸਿੱਖਾਂ ਨੂੰ, ਘੱਟ ਗਿਣਤੀਆਂ ਨੂੰ ਕਿਸੇ ਨੂੰ ਕੁੱਟ ਮਾਰ ਕੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ, ਕਿਸੇ ਨੂੰ ਜਜ਼ਬ ਕਰਨ ਦੀਆਂ, ਅਸਿਮੀਲੇਟ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਆ। ਸੋ ਇਹ ਆਪਣੇ ਵੱਲ ਨਹੀਂ ਦੇਖਦੇ ਹੈਗੇ। ਤੇ ਹੁਣ ਇਹ ਜਥੇਬੰਦੀ ਜਿਹਦੇ ਉੱਤੇ ਕਿ ਭਾਰਤ ਵਿੱਚ ਵੀ ਪਾਬੰਦੀ ਲੱਗੀ ਰਹੀ ਆ ਬਹੁਤ ਲੰਮਾ ਸਮਾਂ, ਇਹਦੇ ਨਾਲ ਜੁੜੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਨ੍ਹਾਂ ਨੂੰ ਕਿ ਲੰਮਾ ਅਰਸਾ ਕਿਸੇ ਵੀ ਬਾਹਰਲੇ ਮੁਲਕ 'ਚ ਵੜਨ ਨਹੀਂ ਦਿੱਤਾ ਗਿਆ, ਜਦੋਂ ਪ੍ਰਧਾਨ ਮੰਤਰੀ ਬਣੇ ਉਦੋਂ ਹੀ ਵੜਨ ਦਿੱਤਾ ਗਿਆ, ਉਹਦੇ ਉੱਤੇ ਇੱਕ ਵਾਰੀ ਫਿਰ ਪਾਬੰਦੀ ਲੱਗਣ ਦਾ ਸਮਾਂ ਬਣ ਰਿਹਾ ਆ। ਸੋ ਆਰਐਸਐਸ ਵੱਲੋਂ ਜਿਸ ਤਰੀਕੇ ਦੇ ਨਾਲ ਟਰੰਪ ਦੇ ਖਿਲਾਫ ਬਿਆਨਬਾਜ਼ੀ ਕੀਤੀ ਗਈ ਆ, ਅਮਰੀਕਾ ਦੇ ਖਿਲਾਫ ਜਿਹੜਾ ਆ ਉਹ ਮੰਦੀ ਭਾਸ਼ਾ ਵਰਤੀ ਗਈ ਆ, ਇਹਦੇ ਤੋਂ ਅਮਰੀਕਾ 'ਚ ਵੀ ਮੰਗਾਂ ਉੱਠ ਖੜ੍ਹੀਆਂ ਕਿ ਆਰਐਸਐਸ ਦੇ ਉੱਤੇ ਤੁਰੰਤ ਅਮਰੀਕਾ ਵੱਲੋਂ ਪਾਬੰਦੀ ਲਾਈ ਜਾਵੇ। ਅਖੀਰ 'ਚ ਗੱਲਬਾਤ ਕਰੀਏ ਜੀ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਜਿਹੜੀ ਆ ਉਹ ਆਪਾਂ ਨੂੰ ਪਤਾ ਹੈ ਕਿ ਭਾਜਪਾ ਤੇ ਕਾਂਗਰਸ ਨਾਲੋਂ ਕੋਈ ਡਿਫਰੈਂਟ ਨਹੀਂ, ਦਿੱਲੀ ਤੋਂ ਚੱਲਣ ਵਾਲੀ ਪਾਰਟੀ ਆ। Punjab ਨੂੰ ਇਹ ਖਾਣਾ ਚਾਹੁੰਦੀ ਆ ਲੁੱਟ ਕੇ ਤੇ ਕੁੱਟ ਇਹਨਾਂ ਦੀ ਪੰਜਾਬੀਆਂ ਦੀ ਕਰਨਾ ਚਾਹੁੰਦੀ ਆ, ਪਰ ਇਹ ਸ਼ਾਇਦ ਪਾਰਟੀ ਖੁੱਲ੍ਹ ਕੇ ਹੁਣ ਇਹ ਗੱਲ ਕਹਿ ਰਹੀ ਆ। ਤੇ ਮਨੀਸ਼ ਸਿਸੋਦੀਆ ਜਿਹੜੇ ਕਿ ਦਿੱਲੀ ਦੇ ਇੱਕ ਵੱਡੇ ਆਗੂ ਆ, ਦਿੱਲੀ ਵਿੱਚੋਂ ਇਹ ਸੂਫੜਾ ਸਾਫ਼ ਕਰਾ ਕੇ Punjab ਨੂੰ ਲੁੱਟਣ ਲਈ ਕੇਜਰੀਵਾਲ ਸਿਸੋਦੀਆ ਵਰਗੇ Punjab ਆਣ ਕੇ ਬੈਠੇ ਆ ਤੇ Punjab ਦੇ 92 ਜਿਹੜੇ ਇਹਨਾਂ ਦੇ MLA ਸਣੇ ਮੁੱਖ ਮੰਤਰੀ, ਉਹ ਇੰਨੇ ਪੰਜਾਬੀਆਂ ਦੇ ਨਾਲ ਜਿਹੜਾ ਆ ਪਿੱਠ ਘੁਮਾਈ ਬੈਠੇ ਆ ਕਿ ਉਹਨਾਂ ਦੀ ਲੁੱਟ ਵਿੱਚ ਭਾਈਵਾਲ ਹੋਏ ਆ। ਸੋ ਇਹ ਹੁਣ ਜਿਹੜੇ ਲੋਕ ਨੇ, ਲੀਡਰ ਨੇ, ਸ਼ਰੇਆਮ ਆਪਣੇ ਮਨਸੂਬੇ ਜ਼ਾਹਰ ਕਰ ਰਹੇ ਆ ਕਿ ਉਹ Punjab ਦੇ ਵਿੱਚ ਹੁਣ ਕਿਹੋ ਜਿਹੀ ਰਾਜਨੀਤੀ ਖੜ੍ਹੀ ਕਰਨਾ ਚਾਹੁੰਦੇ ਆ ਤੇ Punjab ਦੇ ਅੰਦਰ ਭਵਿੱਖ 'ਚ ਕੀ ਕਰਨਾ ਚਾਹੁੰਦੇ ਆ। ਆਮ ਆਦਮੀ ਪਾਰਟੀ ਦੀ ਇੱਕ ਸਭਾ ਜਿਹਦੇ ਵਿੱਚ ਭਗਵੰਤ ਮਾਨ, ਅਮਨ ਅਰੋੜਾ ਅਤੇ ਕੁਝ ਔਰਤਾਂ ਸ਼ਾਮਲ ਸੀ, ਉਹਨੂੰ ਮਨੀਸ਼ ਸਿਸੋਦੀਆ ਨੇ ਸੰਬੋਧਨ ਕੀਤਾ। ਉਹਦੇ ਵਿੱਚ ਉਹ ਖੁਦ ਆਪਣੀ ਅੰਦਰਲੀ ਕਰਤੂਤ ਕਿਵੇਂ ਜ਼ਾਹਰ ਕਰਦੇ ਆ, ਤੁਸੀਂ ਖੁਦ ਦੇਖ ਸੁਣ ਸਕਦੇ ਹੋ ਜੀ।
2027 के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है? जोश के साथ? बहुत बढ़िया। 2027 के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है? जोश के साथ? बहुत बढ़िया।
ਸੋ ਤੁਸੀਂ ਦੇਖੀ ਹੈ ਵੀਡੀਓ ਕਿ ਮਨੀਸ਼ ਸਿਸੋਦੀਆ ਬੜੀ ਬੇਸ਼ਰਮੀ ਦੇ ਨਾਲ ਇਹ ਕਹਿ ਰਿਹਾ ਕਿ ਅਸੀਂ Punjab ਦੇ ਵਿੱਚ 2027 ਦੀਆਂ ਚੋਣਾਂ ਜਿੱਤਣ ਵਾਸਤੇ ਸਾਮ, ਦਾਮ, ਦੰਡ, ਭੇਦ, ਜਿਹੜੀ ਕਿ ਇੱਕ ਚਾਣਕੀਆ ਦੀ ਨੀਤੀ ਹੈ, ਇੱਕ ਫਾਰਮੂਲਾ ਆ ਕਿ ਮੂਹਰਲੇ ਬੰਦੇ ਨੂੰ ਖਤਮ ਕਰਨ ਦੇ ਵਾਸਤੇ, ਜਿੱਤ ਹਾਸਲ ਕਰਨ ਦੇ ਵਾਸਤੇ ਪਿਆਰ, ਧੋਖਾ, ਕੁੱਟਮਾਰ, ਕਤਲੇਆਮ ਜੋ ਮਰਜ਼ੀ ਕਰੋ, ਸਾਮ, ਦਾਮ, ਦੰਡ, ਭੇਦ ਸਾਰਾ ਕੁਝ ਕਰੋ, ਪਰ ਜਿੱਤ ਜ਼ਰੂਰੀ ਆ। ਉਹ ਕਹਿੰਦੇ ਅਸੀਂ ਉਹ ਵਰਤਾਂਗੇ। ਉਹ ਕਹਿੰਦੇ ਸਾਨੂੰ ਸੱਚ ਝੂਠ ਬੋਲਣਾ ਪਵੇ, ਸਵਾਲ ਜਵਾਬ ਕਰਨੇ ਪੈਣ, ਇੱਕ ਲਫ਼ਜ਼ ਉਹ ਵਰਤਦੇ ਆ ਕਿ ਸਾਨੂੰ ਲੜਾਈ ਝਗੜਾ ਵੀ ਕਰਨਾ ਪਵੇ ਤਾਂ ਅਸੀਂ ਕਰਾਂਗੇ, ਅਸੀਂ ਜਿੱਤਣਾ ਜ਼ਰੂਰ ਆ। ਤੇ ਬੜੀ ਬੇਸ਼ਰਮੀ ਦੀ ਗੱਲ ਆ ਕਿ Punjab ਦਾ ਮੁੱਖ ਮੰਤਰੀ ਬੈਠਾ ਮੂਹਰੇ ਦੰਦੀਆਂ ਕੱਢ ਰਿਹਾ ਆ ਤੇ ਨਾਲ ਜਿਹੜੇ ਉਹਦੇ ਮਗਰ ਬੈਠੀਆਂ ਔਰਤਾਂ ਉਹ ਇਸ ਗੱਲ ਦੇ ਉੱਤੇ ਤਾੜੀਆਂ ਮਾਰ ਰਹੀਆਂ ਕਿ ਅਸੀਂ ਤੁਹਾਡੇ ਹੁਕਮਾਂ ਤੇ ਫੁੱਲ ਚੜ੍ਹਾਉਣ ਲਈ ਤਿਆਰ ਆ। ਸੋ ਏਜੰਡਾ ਸਾਫ਼ ਹੈ ਜੀ ਕਿ Punjab ਦੇ ਵਿੱਚ ਦੰਗੇ ਕਰਾਏ ਜਾਣਗੇ, ਚਾਹੇ ਉਹ ਦੰਗੇ ਹਿੰਦੂਆਂ ਸਿੱਖਾਂ ਦੇ ਵਿਚਾਲੇ ਹੋਣ, ਚਾਹੇ ਉਹ ਦੰਗੇ ਜੱਟਾਂ ਅਤੇ ਮਜ਼ਦੂਰਾਂ, ਦਲਿਤਾਂ ਦੇ ਵਿਚਾਲੇ ਹੋਣ, ਚਾਹੇ ਉਹ ਕਿਸੇ ਹੋਰ ਵਿਚਾਲੇ ਹੋਣ। ਸੋ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਇਹ ਕਰਨ ਜਾ ਰਹੀ ਆ। ਸੋ ਬੀਤੇ ਦੇ ਵਿੱਚ ਜੋ ਕੁਛ ਇਹਨਾਂ ਵੱਲੋਂ ਬਿਆਨਬਾਜ਼ੀ ਕੀਤੀ ਜਾਂਦੀ ਰਹੀ ਹੈ, ਕਦੀ ਤਿਰੰਗਾ ਯਾਤਰਾਵਾਂ ਕੱਢਣੀਆਂ ਤੇ ਕਦੀ ਜਿਹੜਾ ਆ ਉਹ ਧਰੁਵੀਕਰਨ ਦੀ ਰਾਜਨੀਤੀ ਨੂੰ ਪੱਠੇ ਪਾਉਣੇ ਤੇ ਕਦੀ ਹੁਣ ਘੱਟ ਗਿਣਤੀ ਕਮਿਸ਼ਨ ਦਾ ਚੇਅਰਮੈਨ ਇੱਕ ਪਾਸਟਰ ਨੂੰ ਲਾ ਦੇਣਾ, ਇਹ ਸਾਰਾ ਗੱਲ ਸਪਸ਼ਟ ਕਰ ਰਹੀ ਹੈ ਕਿ ਆਪ ਦੇ ਜਿਹੜੇ ਮਨਸੂਬੇ ਆ ਉਹ ਬਹੁਤੇ ਖਤਰਨਾਕ ਆ ਤੇ ਇਹ ਕਾਂਗਰਸ ਅਤੇ ਭਾਜਪਾ ਵਾਂਗ Punjab ਦੇ ਲੋਕਾਂ ਨੂੰ ਵੰਡ ਕੇ, ਆਪਸ ਵਿੱਚ ਲੜਾ ਕੇ ਆਪਣੀ ਕੁਰਸੀ ਹਾਸਲ ਕਰਨਾ ਚਾਹੁੰਦੇ ਆ। ਤਾਂ ਇਹ ਕਹਿਣ ਵਿੱਚ ਬਿਲਕੁਲ ਵੀ ਸ਼ਰਮ ਨਹੀਂ ਕਰ ਰਹੇ ਕਿ ਸਾਨੂੰ ਲੜਾਈ ਝਗੜਾ ਕਰਾਉਣਾ ਪੈਣਾ ਆ, ਅਸੀਂ ਇਹ ਕਰਾਵਾਂਗੇ ਪਰ ਇਹ ਜਿੱਤਣਾ ਆ। ਸੋ Punjab ਦੇ ਲੋਕਾਂ ਨੇ ਇਹ ਨੀਤੀ ਕਿਵੇਂ ਨਕਾਰਨੀ ਆ, ਉਹਨਾਂ ਨੇ ਆਪਸ ਵਿੱਚ ਲੜਨ ਤੋਂ ਕਿਵੇਂ ਬਚਣਾ, ਇਹ ਲੋਕ ਜਿਹੜੇ ਦੰਗੇ ਕਰਾਉਣੇ ਚਾਹੁੰਦੇ ਆ, ਲੜਾਈ ਪੜਾਈ ਕਰਕੇ ਚੋਣਾਂ ਜਿੱਤਣੀਆਂ ਚਾਹੁੰਦੇ ਆ, ਇਹਨਾਂ ਨੂੰ ਕਿਵੇਂ ਜਿਹੜਾ ਆ ਹਾਰਨਾ ਹਰਾਉਣਾ ਆ, ਇਹ ਹੁਣ ਲੋਕਾਂ ਨੇ, Punjab ਦਿਆਂ ਨੇ ਤੈਅ ਕਰਨਾ ਆ, ਕਿਉਂਕਿ ਇਹ ਇੱਕ ਸਿੱਧਾ ਚੈਲੰਜ ਜਿਹੜਾ ਇਹਨਾਂ ਨੇ ਹੁਣ ਕਰ ਦਿੱਤਾ ਹੈ ਜੀ। ਇੱਥੇ ਆਪਾਂ ਪ੍ਰੋਗਰਾਮ ਜਿਹੜਾ ਇਸ ਹਫਤੇ ਦਾ ਅਖੀਰਲਾ ਮੁਕਾਉਂਦੇ ਆ ਤੇ ਸੋਮਵਾਰ ਨੂੰ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।